ਮੈਂ ਬਸ ਮੈਨੂੰ ਤਾਂ ਪਤਾ ਨਹੀਂ ਜੀ, ਖੇਤ ਕਣਕ ਬੀਜਦੇ ਸੀਗੇ, ਕੁਛ ਨਹੀਂ ਗੱਲ ਨਹੀਂ ਹੋਈ, ਅਗਲੀ Block ਕਰ ਗਈ।
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਵੀ ਨਹੀਂ ਕੀ ਗੱਲ ਆ।
ਅਟੈਚਮੈਂਟ ਹੋ ਜਾਂਦੀ ਹੈ, ਉਦੋਂ ਬਸ ਬਹਾਨਾ ਹੁੰਦਾ Block ਕਰਨ ਦਾ।
ਇਹ ਚੁੱਪੇ।
ਕੋਈ ਗੱਲ ਵੀ ਨਹੀਂ ਦੱਸੀ, ਮੈਨੂੰ ਦੁੱਖ ਵੀ ਹੈ ਨਾ।
ਹੱਸ ਕੇ ਕਿਉਂ ਦੱਸ ਰਹੇ ਹੋ ਤੁਸੀਂ?
ਦੁੱਖ ਹੋ ਰਿਹਾ ਨਾ।
ਦੁੱਖ ਨਹੀਂ ਲੱਗ ਰਿਹਾ ਤੁਹਾਨੂੰ? ਰੋ ਕੇ ਦੱਸੋ ਥੋੜਾ ਜਿਹਾ।
ਬਥੇਰਾ ਬਥੇਰਾ ਰੋਲੇ ਜੀ, ਬਥੇਰਾ ਰੋਲੇ।
ਦੱਸ ਨਹੀਂ ਸਕਦੇ ਇੱਥੇ।
ਅੱਛਾ।
ਹੁਣ ਰੋਣਾ ਵੀ ਨਹੀਂ ਨਿਕਲਦਾ। ਮੈਨੂੰ ਤਾਂ ਐਂ ਦੁੱਖ ਆ ਵੀ ਗੱਲ ਤਾਂ ਦੱਸ ਦਿੰਦੀ ਵੀ ਕੀ ਹੋਈ ਆ ਵੀ ਹਨਾ, ਜਿਹੜੀ ਗੱਲ ਹੁੰਦੀ ਆ। ਅੱਗੇ ਤੂੰ ਮੇਰੇ ਪਿੱਛੇ ਸੀਰੀਅਸ ਬਾਲਾਂ ਲੈ, ਇਹ ਗੱਲ ਛੱਡਣ ਵਾਲੀ ਹੁੰਦੀ ਆ।
ਉਹ ਸਾਡੇ ਨਾਲ ਕੋਈ ਕੁੜੀ ਨਹੀਂ ਕਰਦੀ, ਇੱਥੇ ਆ ਜਾ।
ਦੁੱਖ ਬਹੁਤ ਆ। ਦੁੱਖ ਤਾਂ ਹੀ ਸਾਡਾ ਆਹੀ ਆਈ, ਕੋਈ ਕਰਦੀ ਨਹੀਂ। ਅਸੀਂ ਤਾਂ ਪਤਾ ਬਥੇਰਾ ਕਰਿਆ, ਅਗਲੀ ਕਦਰ ਨਹੀਂ ਪਾਉਂਦੀ ਜਮਾ ਵੀ। ਇਹ ਕਦਰ ਕਰੋ ਜੀ ਹਰ ਇੱਕ ਦੀ, ਜਿਹੜਾ ਕਰਦਾ ਤਾਂ ਦੁੱਗਣਾ ਕਰੋ, ਵੀ ਕਿਸੇ ਦਾ ਮਾੜਾ ਨਾ ਸੋਚੋ।
ਹੂੰ।
ਮੈਂ ਤਾਂ ਐਂ ਕਹਿਣਾਗਾ ਵੀ ਅਗਲੀ ਜਿਹੜਾ ਕਰ ਗਈ ਕਰ ਗਈ, ਆਪ ਦਾ ਦੇਖੋ, ਅਗਲੀ ਦਾ ਜਿਵੇਂ ਦਿਲ ਕੀਤਾ ਕਰ ਗਈ।
ਉਹ ਸਾਡੇ ਨਾਲ ਕੋਈ ਕੁੜੀ ਨਹੀਂ ਕਰਦੀ, ਇੱਥੇ ਆ ਜਾਂਦੇ ਆ।
ਦੁੱਖ ਬਹੁਤ ਆ।
ਤੁਹਾਡਾ ਅੱਛਾ, ਤੁਹਾਡੇ ਦਿਲ ਦੀ ਗੱਲ ਤਾਂ ਇਹ ਹੈ, ਠੀਕ ਹੈ।
ਸਾਡੇ ਦਿਲ ਦੀ ਗੱਲ ਇਹੀ ਆ।
ਦੁੱਖ ਤਾਂ ਹੀ ਸਾਡਾ ਆਹੀ ਆਈ, ਕੋਈ ਕਰਦੀ ਨਹੀਂ। ਅਸੀਂ ਤਾਂ ਪਤਾ ਬਥੇਰਾ ਕਰਿਆ, ਅਗਲੀ ਕਦਰ ਨਹੀਂ ਪਾਉਂਦੀ ਜਮਾ ਵੀ, ਅਗਲੀ ਛੱਡ ਗਈ ਧੋਖਾ ਧੋਖਾ ਦੇ।
ਅੱਛਾ, ਤੇ ਮਾਪਿਓ ਨੂੰ ਨਹੀਂ ਪਿਆਰ ਕਰਦੇ, ਉਹ ਕਦਰ ਨਹੀਂ ਕਰਦੇ ਤੁਹਾਡੀ?
ਕਰਦੇ ਆ ਜੀ ਆਪਾਂ,
ਅਸੀਂ ਤਾਂ ਇਹ ਕਹਿਣਾ, ਜਦੋਂ ਆਪਾਂ ਨੂੰ ਕੁੜੀ ਛੱਡਦੀ ਆ, ਆਪਾਂ ਨੂੰ ਕਿਵੇਂ ਫੀਲ ਹੁੰਦਾ ਵੀ ਆਪਾਂ ਨੂੰ ਪਤਾ
ਹਾਂ, ਕਿਵੇਂ ਫੀਲ ਹੁੰਦਾ ਗਾ?
ਬਹੁਤ ਦੁੱਖ ਆ।
ਵੀ ਹੁਣ ਪਤਾ ਹੀ ਹੈ ਜਦੋਂ ਕੁੜੀ ਛੱਡ ਜੇ ਕੀ ਬੀਤਦੀ ਹੈ। ਜੇ ਮੰਨ ਲਓ ਆਪਾਂ ਪਿਆਰ ਕੀਤਾ ਤੇ ਹੁਣ ਜਦੋਂ ਆਪਾਂ ਨੂੰ ਮੰਨ ਲਓ ਕੁੜੀ ਨੇ ਆਪਣੇ ਨਾਲ ਕਰ ਲਈ, ਐਂ ਸੋਚਦੇ ਆ ਜਦੋਂ ਆਪਣੇ ਨਾਲ ਐਂ ਹੁੰਦੀ ਆ, ਉਹਨੂੰ ਛੱਡੋ ਨਾ, ਇਹ ਗੱਲ ਹੈ।
ਹੂੰ। ਹੂੰ। ਹਾਂ।
ਇਹ ਕਦਰ ਕਰੋ ਜੀ ਹਰ ਇੱਕ ਦੀ, ਜਿਹੜਾ ਕਰਦਾ ਤਾਂ ਦੁੱਗਣਾ ਕਰੋ, ਵੀ ਕਿਸੇ ਦਾ ਮਾੜਾ ਨਾ ਸੋਚੋ।
ਹੂੰ।
ਮੈਂ ਤਾਂ ਐਂ ਕਹਿਣਾਗਾ ਵੀ ਅਗਲੀ ਜਿਹੜਾ ਕਰ ਗਈ ਕਰ ਗਈ, ਆਪ ਦਾ ਦੇਖੋ, ਅਗਲੀ ਦਾ ਜਿਵੇਂ ਦਿਲ ਕੀਤਾ ਕਰ ਗਈ।
ਜਿਹੜੇ ਬੰਦਾ ਇਹ ਕਰਮ ਕਰਦਾ ਉਹਨੇ ਇੱਥੇ ਹੀ ਭੋਗਣੇ ਆ, ਗੁਨਾਹਾਂ ਦੀ ਸਜ਼ਾ ਵੀ ਇੱਥੇ ਮਿਲਣੀ ਆ।
ਹਾਂ, ਇੱਥੇ ਆਪਾਂ ਕਹਿ ਦਿੰਦੇ ਆ ਨਾ ਵੀ ਆਪਾਂ ਨੂੰ ਕੀ ਹੁੰਦਾ, ਐਂ ਆਪਦੇ ਜਵਾਕਾਂ ਚੱਲਿਆਂ 'ਚ, ਘਰ ਪਰਿਵਾਰ 'ਚ ਸਭ ਕੁਝ ਨਿਕਲ ਜਾਂਦਾ ਜੀ।
ਅਸੀਂ ਕੌਣ ਹੁੰਨੇ ਆ ਕੁਛ ਕਰਨ ਵਾਲੇ, ਹਨਾ? ਅਸੀਂ ਐਂ ਕਰ ਦਾਂਗੇ।
ਆਪਾਂ ਕਹਿੰਦੇ ਕਿਸੇ ਦਾ ਮਾੜਾ ਕਰਾਂਗੇ, ਉਹ ਦੁੱਗਣਾ ਹੋ ਕੇ ਨਿਕਲਦਾ।
ਸਭ ਤੋਂ ਵੱਡਾ ਪਾਪ ਹੀ ਕਿਸੇ ਦਾ ਦਿਲ ਤੋੜਨਾ ਹੁੰਦਾ, ਮੰਨਦੇ ਹੋ ਇਹ ਗੱਲ ਨੂੰ?
ਹਾਂਜੀ, ਸਹੀ ਗੱਲ ਹੈ ਜੀ, ਇਹ ਮੈਂ ਗੱਲ ਮੰਨਦੇ ਆ ਜੀ।
ਜਮਾ ਜੀ ਹੋਈ ਵੀ ਆਈ ਸਾਡੇ ਨਾਲ
ਸੋ ਇਹ ਚੀਜ਼ਾਂ ਜਦੋਂ ਦਿਲ ਦੀ ਲੱਗਦੀ ਹੈ ਨਾ, ਸਿੱਧੀ ਰੱਬ ਤੱਕ ਜਾਂਦੀ।
ਰੱਬ ਤੱਕ ਜੀ। ਬਾਲੇ ਉਹ ਤਾਂ ਰੂਹ ਨਿਕਲ ਗਈ ਸੀਗੀ ਜੀ ਜਦੋਂ
ਕਿਸੇ ਦਾ ਮਾੜਾ ਨਾ ਕਰੋ ਜੀ
ਹਾਂ ਹਾਂ
ਉਹ ਹੋਇਆ। ਮੈਂ ਬਸ ਮੈਨੂੰ ਤਾਂ ਪਤਾ ਨਹੀਂ ਜੀ, ਖੇਤ ਕਣਕ ਬੀਜਦੇ ਸੀਗੇ, ਕੁਛ ਨਹੀਂ ਗੱਲ ਨਹੀਂ ਹੋਈ, ਅਗਲੀ Block ਕਰ ਗਈ ਬਿਨਾਂ
ਹਾਂ। ਬਿਨਾਂ ਗੱਲ ਤੋਂ ਹੀ?
ਬਿਨਾਂ ਗੱਲ ਉਹ ਹੋਰ ਪਾਸੇ ਅਟੈਚਮੈਂਟ ਹੋ ਜਾਂਦੀ ਹੈ, ਉਦੋਂ ਬਸ ਬਹਾਨਾ ਹੁੰਦਾ Block ਕਰਨ ਦਾ
ਗੱਲ, ਕੋਈ ਗੱਲ ਨਹੀਂ, ਮੇਰੇ ਨੂੰ ਦੱਸਿਆ ਵੀ ਨਹੀਂ ਕੀ ਗੱਲ ਆ।
ਅੱਛਾ,
ਵੀ ਗੱਲ ਨਹੀਂ ਕਰਦੇ, ਬਸ ਸਿੱਧਾ Block.
ਬਸ ਵੀ ਮੈਨੂੰ ਪਹਿਲਾਂ ਤਾਂ ਕਰੀ ਗਈ ਵੀ ਆਪਾਂ ਐਂ ਕਰਾਂਗੇ ਐਂ ਕਰਾਂਗੇ, ਬਾਅਦ ਕੋਈ ਗੱਲ ਵੀ ਨਹੀਂ ਦੱਸੀ, ਮੈਨੂੰ ਦੁੱਖ ਵੀ ਹੈ ਨਾ, ਦੁੱਖ ਹੋ ਰਿਹਾ ਨਾ।
ਹੱਸ ਕੇ ਕਿਉਂ ਦੱਸ ਰਹੇ ਹੋ ਤੁਸੀਂ? ਦੁੱਖ ਨਹੀਂ ਲੱਗ ਰਿਹਾ ਤੁਹਾਨੂੰ? ਰੋ ਕੇ ਦੱਸੋ ਥੋੜਾ ਜਿਹਾ।
ਬਥੇਰਾ ਬਥੇਰਾ ਰੋਲੇ ਜੀ, ਬਥੇਰਾ ਰੋਲੇ,
ਰੋ ਕੇ ਦੱਸ ਨਹੀਂ ਸਕਦੇ ਇੱਥੇ।
ਅੱਛਾ।
ਹੁਣ ਰੋਣਾ ਵੀ ਨਹੀਂ ਨਿਕਲਦਾ।
ਹਾਂ।
ਐਂ ਗੱਲ ਹੋ ਗਈ ਉਹਦੀ। ਹੁਣ ਕੋਈ ਮੈਨੂੰ ਤਾਂ ਐਂ ਦੁੱਖ ਆ ਵੀ ਗੱਲ ਤਾਂ ਦੱਸ ਦਿੰਦੀ ਵੀ ਕੀ ਹੋਈ ਆ ਵੀ ਹਨਾ, ਜਿਹੜੀ ਗੱਲ ਹੁੰਦੀ ਆ। ਅੱਗੇ ਤੂੰ ਮੇਰੇ ਪਿੱਛੇ ਸੀਰੀਅਸ ਬਾਲਾਂ ਲੈ, ਇਹ ਗੱਲ ਛੱਡਣ ਵਾਲੀ ਹੁੰਦੀ ਆ।
ਆਪਾਂ ਤਾਂ ਜੀ ਐਂ ਕਹਿਣੇ ਆ ਬਸ ਕਿਸੇ ਨਾਲ ਕੋਈ ਗੱਲਬਾਤ ਨਾ ਕਰੋ, ਆਪਦਾ ਇੰਜੋਏ ਕਰੋ, ਕਿਸੇ ਪਿੱਛੇ ਨਾ ਲੱਗੋ ਕਿਸੇ ਕੁੜੀ ਦੇ ਚੱਕਰਾਂ 'ਚ, ਬਸ ਆਪਦਾ ਇੰਜੋਏ ਕਰੋ ਲਾਈਫ, ਨਹੀਂ ਤਾਂ ਧੋਖਾ ਹੀ ਆ ਬਸ।
ਹਾਂ, ਜ਼ਿੰਦਗੀ ਜਿਓ ਨਾ ਕੋਈ।